ਸੰਗਤ ਜੀ, ਆਪਾਂ ਅੱਜ ਬ੍ਰਹਮ ਕਵਚ ਦੀ ਸੰਥਿਆ ਕਰਨ ਲੱਗੇ ਆ। ਸੰਗਤਾਂ ਦੇ ਮੈਸੇਜ ਆਏ ਸਨ ਕਿ ਬ੍ਰਹਮ ਕਵਚ ਦੀ ਸੰਥਿਆ ਜ਼ਰੂਰ ਕਰਾਓ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਕੀ, ਜੀ ਕੀ ਨਹੀਂ ਪੜ੍ਹਨਾ, ਜੀ ਕੀ ਵੱਖ ਵੱਖ।
ਠੀਕ ਹੈ।
ਫਤਿਹ। ਬ੍ਰਹਮ ਕਵਚ, ਬ੍ਰਹਮ ਹਾਂ।
ਕਵਚ।
ਖੜਗ ਖੰਡਾ ਅਸੀ ਅਰਗਰ, ਅਰਗਰ ਤੇ ਵਿਸਰਾਮ ਹੈ।
ਵਿਸਰਾਮ।
ਆਪਾਂ ਵਿਸਰਾਮ ਵੀ ਦੱਸਣੇ ਵਿੱਚ। ਖੜਗ ਖੰਡਾ ਅਸੀ ਅਰਗਰ, ਅਰਗਰ ਤੇ ਰੁਕਣਾ, ਆਣ ਕੇ ਇੱਥੇ ਵਿਸਰਾਮ ਲਾਉਣਾ ਹੈ। ਧਰਮ ਰੱਛ ਤਗ ਛਤਰੀ। ਹੁਣ ਇਸ ਦੇ ਵਿੱਚ ਤੁਸੀਂ ਇਹ ਧਿਆਨ ਦੇਣਾ ਕਿ ਇੱਥੇ ਅਧਕ ਲੱਗੇ ਹੋਏ ਨੇ, ਠੀਕ ਆ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਪਾਂ ਸੰਥਿਆ ਕਰਦੇ ਹਾਂ, ਉੱਥੇ ਵਿੱਚ ਗੁਰਬਾਣੀ ਵਿੱਚ ਲਿਖਤੀ ਰੂਪ ਵਿੱਚ ਅਧਕ ਨਹੀਂ ਆਇਆ, ਲਿਖਤੀ ਰੂਪ ਵਿੱਚ। ਪਰ ਕਈ ਸ਼ਬਦ ਭਾਰੇ ਉਚਾਰਨ ਕਰਨ ਦੇ, ਕੱਸ ਕੇ ਬੋਲਣ ਵਾਲੇ, ਉਹਨਾਂ ਤੇ ਅਧਕ ਲਾ ਕੇ ਉਚਾਰਨ ਹੋਵੇਗਾ, ਠੀਕ ਆ।
ਠੀਕ ਹੈ।
ਇੱਥੇ ਹੁਣ ਇਹ ਕੱਸ ਕੇ ਬੋਲਣੇ, ਰੱਛ ਤੱਗ ਛਤਰੀ, ਠੀਕ ਆ।
ਠੀਕ।
ਵਿਸ਼ਵ ਪਾਲ ਭੂਪਾਲ ਪਛ, ਇੱਥੇ ਪਛ ਤੇ ਵਿਸਰਾਮ ਹੈ। ਭੂਪਾਲ ਪੜ੍ਹਨਾ ਹੈ, ਭੂਪਾਲ।
ਭੂਪਾਲ।
ਪਾਲ ਪੱਪੇ ਨਾਲ।
ਭੂਪਾਲ।
ਹਾਂ, ਪੱਬਾ ਪਹਿਲਾਂ ਭੱਬਾ ਹੈ, ਫਿਰ ਪੱਪਾ ਹੈ। ਪਛ, ਪਛ ਤੇ ਵਿਸਰਾਮ ਹੈ। ਪਾਲ ਪਛ, ਇੱਥੇ ਭੱਬਾ ਹੈ, ਇੱਥੇ ਪੱਪੇ ਨਾਲ ਪਛ ਹੈ, ਇੱਥੇ ਭੱਬੇ ਨਾਲ ਆਇਆ, ਇਹ ਧਿਆਨ ਦੇਣਾ।
ਠੀਕ।
ਇਹ ਪਛ ਹੈ, ਇੱਥੇ ਵਿਸਰਾਮ ਨਾਲ ਇੱਥੇ ਰੁਕ ਜਾਣਾ ਹੈ। ਪਲ ਭਛ ਰਣ ਕੱਛ ਅਤਰੀ, ਲੱਗੀ ਸਮਝ?
ਹਾਂਜੀ।
ਰਾਜ ਮੰਡਾ ਅਤ ਪ੍ਰਚੰਡਾ, ਪ੍ਰਚੰਡਾ ਤੇ ਵਿਸਰਾਮ ਹੈ।
ਵਿਸਰਾਮ।
ਈਸ਼ਵਰੀ ਕਰਵਾਰ ਹੈ, ਈਸ਼ਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਇਸ ਬਿਸਵਨੀ ਤੇ ਵੈਸ਼ਨਵੀ ਤੇ ਵਿਸਰਾਮ ਲਾਉਣਾ ਹੈ। ਕਈ ਨਾ ਇਸ ਨੂੰ ਬਿਸਵਨੀ ਪੜ੍ਹ ਜਾਂਦੇ, ਬਿਸਵਨੀ ਸਿਹਾਰੀ ਲਾ ਕੇ ਉਚਾਰਨ ਕਰਦੇ ਨੇ ਕਈ, ਪਰ ਇੱਥੇ ਦਲਾਵਾਂ ਲੱਗੀਆਂ, ਠੀਕ ਆ।
ਠੀਕ ਹੈ।
ਇਹ ਬਣੇਗਾ ਵੈਸ਼ਨਵੀ।
ਵੈਸ਼ਨਵੀ।
ਹਾਂ, ਸ਼ਕਤ ਬ੍ਰਹਮੀ ਵੈਸ਼ਨਵੀ, ਇੱਥੇ ਵਿਸਰਾਮ। ਭਵਾਨੀ ਤੂੰ ਤਰਵਾਰ ਹੈ, ਤਲਵਾਰ ਨਹੀਂ ਬੋਲਣਾ, ਤਰਵਾਰ ਰਾਰੇ ਨਾਲ।
ਤਰਵਾਰ।
ਹਾਂ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਦਾਇਕ ਤੇ ਵਿਸਰਾਮ ਹੈ।
ਨਿਤ ਆ ਇੱਥੇ ਜਈਆ ਲੱਗਾ, ਇਹਨੇ ਊੜਾ ਬਣ ਜਾਣਾ, ਊੜੇ ਹੋੜਾ ਹੁੰਦਾ। ਤੇ ਜਿਉਤੀ, ਨਿਤ ਜਿਉਤੀ ਮੁਕਤ ਦਾਇਕ, ਇੱਥੇ ਵਿਸਰਾਮ ਹੈ। ਧਾਰਾ ਧਾਰ ਕਿਰਪਾਨ ਹੈ। ਲੱਗੀ ਸਮਝ?
ਹਾਂਜੀ।
ਚੰਡਕਾ ਮੰਡਕਾ ਮ੍ਰਿਤਕਾ ਜਗਤ ਜਨਨੀ, ਇੱਥੇ ਰੁਕਣਾ ਆਣ ਕੇ, ਇੱਥੇ ਵਿਸਰਾਮ ਹੈ। ਲੱਗੀ ਸਮਝ?
ਹਾਂਜੀ।
ਕਾਲ ਕਾ ਗੁਣ ਖਾਨ ਹੈ, ਕਾਲ ਕਾ ਗੁਣ ਖਾਨ ਹੈ। ਲੱਗੀ ਸਮਝ?
ਹਾਂਜੀ।
ਜਿਹੜੇ ਸ਼ਬਦ ਦੀ ਸਮਝ ਨਾ ਲੱਗੇ ਨਾ, ਤੁਸੀਂ ਦੱਸ ਦਿਆ ਜੀ, ਆਪਾਂ ਦੁਬਾਰਾ ਉਚਾਰਨ ਕਰ ਲਾਂਗੇ। ਭਵ ਮਾਨਕਾ ਖਲ ਹਾਨਕਾ, ਇੱਥੇ ਵਿਸਰਾਮ ਹੈ। ਭਵ ਮਾਨਕਾ ਖਲ ਹਾਨਕਾ, ਖਲ ਹਾਨਕਾ ਤੇ ਵਿਸਰਾਮ ਲਾਉਣਾ ਹੈ। ਰਤ ਪਾਨਕਾ ਜਗ ਮਾਨ ਹੈ, ਰਤ ਪਾਨਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਇੱਥੇ ਵਿਸਰਾਮ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਬਤੀਸਾ ਬੱਬੇ ਦੇ ਨਾਲ,
ਬਤੀਸਾ।
ਹਾਂ, ਇੱਥੇ ਵਿਸਰਾਮ ਲਾਉਣਾ ਹੈ।
ਠੀਕ ਹੈ।
ਪੜੈ ਜੋ ਨਿਤ ਛਤਰੀ, ਪੜੈ ਜੋ ਨਿਤ ਹਾਂ, ਅਧਕ ਲਾ ਕੇ।
ਛਤਰੀ।
ਰਣ ਜੀਤ ਲਹਿ ਨਿਰਭੀਤ ਰਹਿ, ਇੱਥੇ ਵਿਸਰਾਮ ਹੈ। ਰਣ ਜੀਤ ਲਹਿ ਨਿਰਭੀਤ ਰਹਿ, ਰਿੱਧ ਸਿੱਧ ਪਾਵੈ ਅਤਰੀ। ਵਿਸਰਾਮ ਪਤਾ ਲੱਗ ਜਾਂਦਾ ਰਹਿ ਤੇ। ਰਿੱਧ ਸਿੱਧ ਪਾਵੈ ਅਤਰੀ।
ਅਤਰੀ।
ਲਹਿ ਬੇਦ ਭੇਦ ਜੋ ਪੜੈ ਬਿਪਰ, ਇੱਥੇ ਬਿਪਰ ਤੇ ਵਿਸਰਾਮ ਲਾਉਣਾ ਹੈ। ਇੱਥੇ ਇਕੱਠਾ ਹੀ ਲਿਖਿਆ ਹੋਇਆ ਹੈ, ਵੈਸੇ ਵੱਖਰਾ ਵੱਖਰਾ ਪੜ੍ਹਦੇ ਨੇ। ਠੀਕ ਆ?
ਠੀਕ ਹੈ।
ਹਾਂ, ਇਹ ਬਿਪਰ ਤੇ ਵਿਸਰਾਮ ਹੈ। ਜਿਹੜਾ ਆ ਵੈਸੇ ਹੈ, ਇਹ ਵੱਖਰਾ ਪੜ੍ਹਨਾ ਹੈ।
ਠੀਕ ਹੈ।
ਬਿਪਰ ਤੇ ਆਣ ਕੇ ਰੁਕਣਾ ਹੈ। ਲਹਿ ਬੇਦ ਭੇਦ ਜੋ ਪੜੈ ਬਿਪਰ, ਇੱਥੇ ਰੁਕ ਜਾਣਾ ਆਣ ਕੇ, ਇੱਥੇ ਵਿਸਰਾਮ ਹੈ। ਬੱਬੇ ਦਲਾਵਾ ਸੱਸਾ ਜਈਆ, ਜਈਆ ਬਣ ਜਾਣਾ ਐੜਾ। ਬੈਸੇ, ਹਾਂ, ਬੈਸੇ ਧਨ ਸੁਖ ਸੰਪਤਾ, ਬੈਸੇ ਧਨ ਸੁਖ ਸੰਪਤਾ।
ਬੈਸੇ।
ਸਮਝ ਲੱਗੀ?
ਹਾਂਜੀ।
ਤਨ ਧਾਮ ਤਨ ਅਰੋਗ ਸੂਦਰ, ਸੂਦਰ ਤੇ ਹਾਂ, ਇੱਥੇ ਰੁਕਣਾ ਆਣ ਕੇ।
ਵਿਸਰਾਮ।
ਤਨ ਧਾਮ ਤਨ ਅਰੋਗ ਸੂਦਰ, ਪਾਏ ਸੁਖ ਅਕੰਪਤਾ।
ਐੜਾ ਸੰਬੰਧਕ ਲਾ ਦੇਣਾ, ਐੜੇ ਨੂੰ ਵੱਖਰਾ ਕਰ ਦੋ, ਕੱਕੇ ਟਿੱਪੀ ਪੱਪਾ ਤੱਤੇ ਕੰਨਾ, ਕੰਪਤਾ, ਅਕੰਪਤਾ।
ਅਕੰਪਤਾ।
ਫਿਰ ਐੜਾ ਨਾ ਲਾ ਦੇਣਾ, ਅਕੰਪਤਾ।
ਅਕੰਪਤਾ।
ਹਾਂ, ਐੜਾ ਸੰਬੰਧਕ ਲਾ ਕੇ ਬੋਲਣਾ।
ਠੀਕ ਹੈ।
ਠੀਕ ਆ, ਅੰਗ ਪਤਾ ਨਹੀਂ ਕਹਿਣਾ ਇਹਨੂੰ ਕਿ ਤੁਸੀਂ ਅੰਗ ਪਤਾ ਪੜ੍ਹ ਲਓ, ਇਹ ਉਚਾਰਨ ਹੈ ਅਕੰਪਤਾ।
ਅਕੰਪਤਾ।
ਹਾਂ, ਇਹ ਬੋਲਾ ਹਰ ਗੋਬਿੰਦ ਕਾ, ਕਾ ਤੇ ਹਾਂ, ਸੁਣੋ ਖਾਲਸਾ ਵੀਰ।
ਵਿਸਰਾਮ।
ਇਹ ਬੋਲਾ, ਬੋਲਾ ਨਹੀਂ ਕਹਿਣਾ ਇਹਨੂੰ, ਬੋਲਾ ਕਹਿਣਾ, ਬੋਲਾ।
ਬੋਲਾ।
ਹਾਂ, ਜਿਵੇਂ ਨਿਹੰਗ ਸਿੰਘ ਦੇ ਬੋਲੇ ਨਹੀਂ ਹੁੰਦੇ?
ਹਾਂਜੀ।
ਨਿਹੰਗ ਸਿੰਘਾਂ ਦੇ।
ਹਾਂਜੀ।
ਇਹਨੂੰ ਬੋਲਾ ਕਹਿਣਾ, ਬੋਲਾ ਨਹੀਂ ਕਹਿ ਦੇਣਾ ਕਿ ਤੁਸੀਂ ਬੋਲਾ ਕਹਿ ਦਿਓ। ਇਹ ਬੋਲਾ ਹਰ ਗੋਬਿੰਦ ਕਾ, ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ। ਇੱਥੇ ਵਿਸਰਾਮ ਹੈ, ਮੈਂ ਤੇ ਬਿੰਦੀ ਤੋਂ ਰਹਿਤ ਉਚਾਰਨ ਕਰਨਾ।
ਠੀਕ ਹੈ।
ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਪਕੜ ਹਾਥ ਸ਼ਮਸ਼ੀਰ, ਸੱਸੇ ਦੇ ਪੈਰ ਬਿੰਦੀ ਹੈ ਦੋਨਾਂ ਦੇ ਵਿੱਚ, ਸ਼ਮਸ਼ੀਰ ਉਚਾਰਨ ਕਰਨਾ।
ਸ਼ਮਸ਼ੀਰ। ਠੀਕ ਹੈ।
ਵਿਸਰਾਮ ਪਤਾ ਲੱਗ ਗਿਆ ਇਹਦਾ? ਇਹ ਬੋਲਾ ਹਰ ਗੋਬਿੰਦ ਕਾ, ਕਾ ਤੇ ਰੁਕਣਾ ਹੈ। ਸੁਣੋ ਖਾਲਸਾ ਵੀਰ, ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸ਼ਮਸ਼ੀਰ। ਸਾਰੀ ਸਮਝ ਲੱਗ ਗਈ?
ਹਾਂਜੀ।
ਬ੍ਰਹਮ ਕਵਚ ਦੀ।
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।